ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਮੈਂ ਤੁਹਾਡੇ ਲਈ ਬਹੁਤ ਹੀ healthy, tasty, nutritious snack recipe ਲੈ ਕੇ ਆਈ ਹਾਂ ਔਰ ਦੇਖੋ ਕਿਵੇਂ ਬਣਾਣੀ ਹੈ, ਸ਼ੁਰੂ ਕਰ ਲੈਂਦੇ ਹਾਂ। ਦੋ ਕੱਪ ਮੈਦਾ ਲਿਆ ਹੈ ਮੈਂ, ਜਿਹੜਾ ਕਿ weight ਦੇ ਵਿੱਚ ਦੇਖਾਂਗੇ ਤਾਂ ਤਕਰੀਬਨ ਪਾਈਆ ਮੈਦਾ ਹੈ, ਔਰ ਅੱਧਾ ਕੁ ਚਮਚ ਮੈਂ ਛੋਟਾ ਨਮਕ ਦਾ ਐਡ ਕਰ ਦਿੱਤਾ ਹੈ ਔਰ ਅੱਧਾ ਕੁ ਚਮਚ ਹੀ ਜਵੈਨ ਐਡ ਕੀਤੀ ਹੈ। ਸਾਰੀਆਂ ਚੀਜ਼ਾਂ ਮਿਕਸ ਕਰਕੇ ਆਪਾਂ ਇਹਦੇ ਵਿੱਚ ਪਾਉਣਾ ਹੈ ਮੋਨ। ਮੋਨ ਵਾਸਤੇ ਜਿੰਨਾ ਆਟਾ ਲਿਆ ਹੈ ਨਾ, ਉਹਦਾ ਚੌਥਾ ਹਿੱਸਾ ਮੋਨ ਪਾਉਣਾ ਹੈ। ਯਾਨੀ ਕਿ ਆਪਾਂ ਦੋ ਕੱਪ ਲਿਆ ਸੀ ਤਾਂ ਇਹ ਤਕਰੀਬਨ ਅੱਧਾ ਕੱਪ ਹੈ, ਅੱਧੇ ਕੱਪ ਨਾਲੋਂ ਇੱਕ ਟੇਬਲ ਸਪੂਨ ਘੱਟ ਹੈ ਇਹ ਆਇਲ। ਠੀਕ ਹੈ ਜੀ। ਸਾਰੀਆਂ ਚੀਜ਼ਾਂ ਨੂੰ ਹੁਣ ਅੱਛੀ ਤਰ੍ਹਾਂ ਮਿਕਸ ਕਰ ਲੈਣਾ ਹੈ ਔਰ ਹੱਥ ਦੇ ਨਾਲ ਇਹਨੂੰ ਮਸਲ ਮਸਲ ਕੇ ਸਾਰੇ ਆਟੇ ਦੇ ਉੱਪਰ, ਸਾਰੇ ਮੈਦੇ ਦੇ ਉੱਪਰ ਆਪਾਂ ਮੋਨ ਲਗਾਉਣਾ ਹੈ। ਇਹਦੇ ਨਾਲ ਕੀ ਹੋਏਗਾ ਕਿ ਇਹ ਜਿਹੜਾ ਸਨੈਕ ਹੈ ਨਾ, ਉਹ ਬਹੁਤ ਹੀ ਖਸਤਾ ਬਣੇਗਾ, ਬਹੁਤ ਹੀ ਕ੍ਰਿਸਪੀ ਬਣੇਗਾ। ਆਟਾ ਸਾਡਾ ਰੈਡੀ ਹੋ ਗਿਆ ਹੈ। ਹੁਣ ਆਪਾਂ ਇਹਦੇ 'ਚ ਪਾਣੀ ਤਾਂ ਬਹੁਤ ਘੱਟ ਲਗਾਉਣਾ ਹੈ। ਇਹਨੂੰ ਹੈਲਦੀ ਨਿਊਟ੍ਰੀਸ਼ੀਅਸ ਕਿਵੇਂ ਬਣਾਉਣਾ ਹੈ, ਪਹਿਲਾਂ ਮੋਨ ਚੈੱਕ ਕਰ ਲੈਂਦੇ ਹਾਂ। ਜਦੋਂ ਅਸੀਂ ਇਸ ਤਰ੍ਹਾਂ ਮੁੱਠੀ ਬੰਨੀਏ ਤਾਂ ਇਹ ਮੁੱਠੀ ਉਵੇਂ ਹੀ ਸ਼ੇਪ ਲੈ ਲਵੇ, ਮਤਲਬ ਟੁੱਟੇ ਨਾ। ਅਗਰ ਇਹ ਖਿੱਲਰ ਜਾਂਦੀ ਹੈ ਤਾਂ ਇਹਦਾ ਮਤਲਬ ਮੋਨ ਘੱਟ ਹੈ, ਆਪਾਂ ਮੋਨ ਹੋਰ ਪਾਵਾਂਗੇ। ਠੀਕ ਹੈ ਜੀ। ਹੁਣ ਮੈਂ ਨਾ ਅੱਧੀ ਗੁੱਛੀ ਪਾਲਕ ਦੀ ਲੈ ਕੇ ਉਹਨੂੰ ਬਲਾਂਚ ਕਰ ਲਿਆ ਸੀ, ਸਿਰਫ ਪੱਤੇ ਪੱਤੇ, ਔਰ ਫਿਰ ਇਹਨਾਂ ਦੀ ਪਿਊਰੀ ਬਣਾ ਲਈ ਹੈ ਮਿਕਸਰ ਗ੍ਰਾਈਂਡਰ ਜਾਰ ਦੇ ਵਿੱਚ, ਔਰ ਫਿਰ ਆਪਾਂ ਇਹਨੂੰ ਆਟੇ ਦੇ ਵਿੱਚ ਮਿਕਸ ਕਰ ਲਿਆ ਹੈ। ਹੁਣ ਮੈਂ ਇੱਕ ਟੇਬਲ ਸਪੂਨ ਘਰ ਦਾ ਬਣਿਆ ਹੋਇਆ ਪਨੀਰ ਐਡ ਕੀਤਾ ਹੈ। ਬਿਲਕੁਲ ਆਪਸ਼ਨਲ ਹੈ, ਲੇਕਿਨ ਐਡ ਕਰੋਗੇ ਤਾਂ ਬਹੁਤ ਹੀ ਜ਼ਿਆਦਾ ਹੈਲਦੀ ਔਰ ਨਿਊਟ੍ਰੀਸ਼ੀਅਸ ਸਨੈਕ ਬਣ ਜਾਂਦਾ ਹੈ। ਠੀਕ ਹੈ ਜੀ। ਹੁਣ ਸਾਰੀਆਂ ਚੀਜ਼ਾਂ ਮਿਕਸ ਕਰਕੇ ਗ੍ਰਾਈਂਡਰ ਜਾਰ 'ਚ ਮੈਂ ਪਾਣੀ ਪਾ ਲਿਆ ਸੀ, ਜਿਹਦੇ 'ਚ ਆਪਾਂ ਪਾਲਕ ਦੀ ਪਿਊਰੀ ਬਣਾਈ ਸੀ ਦੋ, ਤਾਂ ਕਿ ਆਪਣੀ ਪਾਲਕ ਜਿਹੜੀ ਉਹ ਬਿਲਕੁਲ ਵੇਸਟ ਨਾ ਹੋਏ। ਔਰ ਉਸੇ ਪਾਣੀ ਦੇ ਨਾਲ ਹੁਣ ਆਪਾਂ ਆਟਾ ਗੁੰਨਾਂਗੇ, ਲੇਕਿਨ ਬਹੁਤ ਹੀ ਥੋੜਾ ਥੋੜਾ ਚਮਚ ਦੇ ਹਿਸਾਬ ਨਾਲ ਐਡ ਕਰਕੇ ਆਪਾਂ ਆਟਾ ਗੁੰਨਣਾ ਹੈ। ਬਹੁਤ ਸਖਤ ਜਿਹਾ ਡੋ ਬਣਾਉਣਾ ਹੈ। ਅਖੀਰ ਦੇ ਵਿੱਚ ਮੈਂ ਨੋਟਿਸ ਕੀਤਾ ਸੀ ਕਿ ਸਿਰਫ ਤਿੰਨ ਟੇਬਲ ਸਪੂਨ ਹੀ ਪਾਣੀ ਲੱਗਿਆ ਹੈ, ਉਹ ਵੀ ਪਾਲਕ ਵਾਲਾ ਪਾਣੀ ਹੈ। ਔਰ ਆਪਾਂ ਇਹਨੂੰ ਮਸਲ ਮਸਲ ਕੇ ਆਟੇ ਨੂੰ ਇੰਨਾ ਸੋਹਣਾ ਮੁਲਾਇਮ ਬਣਾ ਲੈਣਾ ਹੈ ਤਾਂ ਕਿ ਇਹਦੇ 'ਚ ਆਪਾਂ ਜਿਹੜੀ ਮਟਰੀ ਬਣਾਵਾਂਗੇ ਉਹ ਬਹੁਤ ਹੀ ਹੈਲਦੀ ਔਰ ਬਹੁਤ ਹੀ ਕਰਾਰੀ, ਯਾਨੀ ਕਿ ਕ੍ਰਿਸਪੀ ਬਣੇ, ਬਹੁਤ ਹੀ ਟੇਸਟੀ ਬਣੇ। ਆਟਾ ਆਪਾਂ ਸਖਤ ਲਗਾਉਣਾ ਹੈ। I believe in homemade food is always good because it is hygienic, healthy, fresh and nutritious. So eat healthy and stay healthy. ਇਹ ਜੋ ਆਪਾਂ Snack Recipe ਬਣਾ ਰਹੇ ਹਾਂ ਨਾ, ਸਿਰਫ ਘਰ ਵਾਸਤੇ ਹੀ ਨਹੀਂ ਤੁਸੀਂ ਬਣਾ ਸਕਦੇ, ਇਹਨੂੰ ਵੇਚ ਕੇ ਵੀ ਸੈਲਿੰਗ ਪਰਪਸ ਦੇ ਨਾਲ ਅਸੀਂ ਬਣਾ ਕੇ ਇਹਨੂੰ ਬਹੁਤ ਲੱਖੋਂ ਕਮਾ ਸਕਦੇ ਹਾਂ। ਇੰਨੀ ਟੇਸਟੀ, ਹੈਲਦੀ ਔਰ ਨਿਊਟ੍ਰੀਸ਼ੀਅਸ ਹੈ ਔਰ ਬਿਲਕੁਲ ਨਵੀਂ ਚੀਜ਼ ਹੈ, ਇਨੋਵੇਟਿਵ ਹੈ, ਸਭ ਨੂੰ ਬਹੁਤ ਪਸੰਦ ਆਏਗੀ। ਆਪਾਂ ਇਹਨੂੰ ਕਵਰ ਕਰਕੇ ਦਸ ਮਿੰਟ ਲਈ ਰੈਸਟ ਲਈ ਰੱਖ ਦੇਣਾ ਹੈ। ਉਸ ਤੋਂ ਬਾਅਦ ਇੱਕ ਵੱਡਾ ਜਿਹਾ ਪੇੜਾ ਲੈ ਕੇ ਇਹਨੂੰ ਪਤਲਾ ਵੇਲ ਲੈਣਾ ਹੈ। ਜਿਵੇਂ ਅਸੀਂ ਰੋਟੀ ਵੇਲਦੇ ਹਾਂ, ਬਸ ਉਨੀ ਕੁ ਮੋਟਾਈ ਹੋਣੀ ਚਾਹੀਦੀ ਹੈ, ਜਿਵੇਂ ਇੱਕ ਚੌਥਾਈ ਇੰਚ ਤੱਕ ਤੁਸੀਂ ਇਹਨੂੰ ਮੋਟਾ ਰੱਖ ਕੇ ਵੇਲ ਲੈਣਾ ਹੈ। ਠੀਕ ਹੈ ਜੀ। ਹੁਣ ਆਪਾਂ ਨਾਈਫ ਦੇ ਨਾਲ ਜਾਂ ਪੀਜ਼ਾ ਕਟਰ ਦੇ ਨਾਲ ਇਹਨੂੰ ਪਤਲੀ ਪਤਲੀਆਂ ਸਟ੍ਰਿਪਸ ਦੇ ਵਿੱਚ ਕੱਟ ਲੈਣਾ ਹੈ। ਤਕਰੀਬਨ ਅੱਧਾ ਇੰਚ ਚੌੜਾਈ ਤੱਕ ਤੁਸੀਂ ਇਹਨਾਂ ਨੂੰ ਸਟ੍ਰਿਪਸ ਨੂੰ ਕੱਟ ਸਕਦੇ ਹੋ ਔਰ ਫਿਰ ਇਹਨੂੰ ਡਾਇਗਨਲੀ ਕੱਟ ਲੈਣਾ ਹੈ।
ਠੀਕ ਹੈ ਜੀ, ਇਸ ਤਰ੍ਹਾਂ ਆਪਾਂ ਸ਼ੇਪ ਦੇ ਦੇਣੀ ਹੈ ਔਰ ਦੇਖੋ, ਬਹੁਤ ਆਰਾਮ ਨਾਲ ਇੱਕ ਦੂਸਰੇ ਤੋਂ ਸੈਪਰੇਟ ਹੋ ਜਾਂਦੀਆਂ, ਬਿਲਕੁਲ ਚਿਪਕਦੀਆਂ ਨਹੀਂ ਹੈ। ਔਰ ਇੱਕ ਪਾਸੇ ਮੈਂ ਤੇਲ ਗਰਮ ਹੋਣੇ ਰੱਖ ਦਿੱਤਾ ਸੀ। ਮੀਡੀਅਮ ਹੌਟ ਆਇਲ ਦੇ ਵਿੱਚ ਆਪਾਂ ਇਹਨੂੰ ਪੰਜ ਤੋਂ ਸੱਤ ਮਿੰਟ ਲੱਗਦੇ ਆ ਤਕਰੀਬਨ ਇਹਨਾਂ ਨੂੰ ਅੱਛੇ ਕ੍ਰਿਸਪੀ ਫਰਾਈ ਹੋਣ ਤੱਕ। ਜਦੋਂ ਤੱਕ ਕਿ ਹਲਕੇ ਗੋਲਡਨ ਬਰਾਊਨ ਹੋ ਜਾਣ ਔਰ ਅੱਛੇ ਕ੍ਰਿਸਪੀ ਹੋ ਜਾਣ, ਤਦ ਤੱਕ ਇਹਨੂੰ ਫਰਾਈ ਕਰਾਂਗੇ ਥੋੜਾ। ਇਹਨਾਂ ਨੂੰ ਜ਼ਿਆਦਾ ਚਲਾਉਣ ਦੀ ਜ਼ਰੂਰਤ ਨਹੀਂ ਪੈਂਦੀ। ਤੇਲ ਦੇ ਵਿੱਚ ਪਾ ਕੇ ਤੁਸੀਂ ਇਹਨਾਂ ਨੂੰ ਛੋੜ ਦੇਣਾ ਹੈ, ਆਪਣੇ ਆਪ ਹੀ ਸੈਪਰੇਟ ਹੋ ਜਾਂਦੇ ਆ। ਔਰ ਓਕੇਜਨਲੀ ਤੁਸੀਂ ਇਹਨੂੰ ਕਦੀ ਕਦੀ ਵਿੱਚ ਚਲਾ ਦਿਓਗੇ ਤੇ ਆਪਣੇ ਆਪ ਇਹ ਫਰਾਈ ਹੋ ਜਾਂਦੀਆਂ ਰਹਿੰਦੀਆਂ ਨੇ ਔਰ ਆਪਣੇ ਆਪ ਅਲੱਗ ਵੀ ਹੋ ਜਾਂਦੀਆਂ ਨੇ। ਬਿਲਕੁਲ ਪੇਸ਼ੈਂਸ ਦੇ ਨਾਲ ਇਹਨੂੰ ਫਰਾਈ ਕਰਨਾ ਹੈ, ਜਲਦੀ ਨਹੀਂ ਕਰਨੀ, ਨਹੀਂ ਤਾਂ ਇਹ ਬਾਹਰੋਂ ਦੀ ਸੜ ਜਾਣਗੇ ਔਰ ਅੰਦਰੋਂ ਕੱਚੇ ਰਹਿ ਜਾਣਗੇ। ਦੇਖੋ ਕਿੰਨਾ ਅੱਛਾ ਕਲਰ ਹੋ ਗਿਆ ਹੈ, ਗੋਲਡਨ ਹੋ ਗਿਆ ਹੈ। ਹੁਣ ਆਪਾਂ ਇਹਨਾਂ ਨੂੰ ਐਬਜ਼ੌਰਬੈਂਟ ਪੇਪਰ ਦੇ ਉੱਪਰ ਸਾਰੇ ਨਿਕਾਲ ਕੇ ਇਸ ਤਰ੍ਹਾਂ ਰੱਖ ਲਾਂਗੇ ਤਾਂ ਕਿ ਐਕਸਟਰਾ ਆਇਲ ਸਾਰਾ ਐਬਜ਼ੌਰਬ ਕਰ ਲੈਣੇ ਪੇਪਰ, ਔਰ ਬਿਲਕੁਲ ਠੰਡੇ ਹੋਣ ਦੇਵਾਂਗੇ। ਜਦੋਂ ਇੱਕਦਮ ਠੰਡੇ ਹੋ ਜਾਣਗੇ, ਫਿਰ ਆਪਾਂ ਇਹਨੂੰ ਏਅਰ ਟਾਈਟ ਕੰਟੇਨਰ 'ਚ ਭਰ ਕੇ ਤਕਰੀਬਨ ਦੋ ਮਹੀਨੇ ਤੱਕ ਆਰਾਮ ਨਾਲ ਖਾ ਸਕਦੇ ਹਾਂ। ਔਰ ਫਿਰ ਸੈਕਿੰਡ ਬੈਚ, ਥਰਡ ਬੈਚ ਇਸੇ ਤਰ੍ਹਾਂ ਹੀ ਆਪਾਂ ਫਰਾਈ ਕਰਦੇ ਜਾਵਾਂਗੇ ਔਰ ਠੰਡੇ ਕਰਕੇ ਇਹਨਾਂ ਨੂੰ ਸਟੋਰ ਕਰ ਲਾਂਗੇ। ਔਰ ਤੁਸੀਂ ਇਹਦੀ ਸਾਊਂਡ ਸੁਣਨਾ, ਤੁਸੀਂ ਮਸਤ ਹੋ ਜਾਓਗੇ। ਬਹੁਤ ਹੀ ਕ੍ਰਿਸਪੀ ਬਣਿਆ, ਬਹੁਤ ਹੀ ਟੇਸਟੀ ਹੈ। ਜਦੋਂ ਸਾਰੇ ਨਮਕ ਪਾਰੇ ਫਰਾਈ ਹੋ ਜਾਣ, ਗਰਮ ਗਰਮ ਦੇ ਉੱਪਰ ਹੀ ਤੁਸੀਂ ਥੋੜਾ ਜਿਹਾ ਚਾਟ ਮਸਾਲਾ ਪਾ ਲਓ, ਹੋਰ ਵੀ ਜ਼ਿਆਦਾ ਟੇਸਟੀ ਹੋ ਜਾਂਦੇ ਆ। ਔਰ ਤੁਸੀਂ ਇਹਦੀ ਸਾਊਂਡ ਸੁਣਨਾ। Please like, share and subscribe my channel. Thank you for watching.